ਬੰਦੀ ਸਿੰਘ ਭਾਈ ਪਰਮਜੀਤ ਸਿੰਘ ਭਿਉਰਾ ਅਤੇ ਜਗਤਾਰ ਸਿੰਘ ਤਾਰਾ ਦੀ ਰਿਹਾਈ ਨੂੰ ਲੈ ਕੇ ਹੁਣ ਸਵਾਲ ਖੜੇ ਹੋਣੇ ਸ਼ੁਰੂ ਹੋ ਗਏ ਨੇ, ਕਿਉਂਕਿ ਅਦਾਲਤ ਵੱਲੋਂ ਹੋ ਚੁੱਕਿਆ ਪਰ ਪ੍ਰਸ਼ਾਸਨ ਦੀ ਢਿੱਲ ਇਸ ਸਮੇਂ ਸਭ ਤੋਂ ਵੱਡੀ ਕਾਰਨ ਬਣ ਚੁੱਕਿਆ। ਤੇ ਨਾਲ ਹੀ ਸਾਡੇ ਇਸ ਸਮੇਂ Komi Insaaf Morcha ਦੇ ਪ੍ਰਵਕਤਾ ਨਾਲ ਨੇ, ਕੀ ਕਹਿੰਦੇ ਨੇ, ਕੀ ਘੋਸ਼ਣਾ ਕੀਤੀ ਹੈ ਉਹਨਾਂ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਦੋਵੇਂ ਸਰਕਾਰਾਂ ਕੋਈ ਸੁਣਵਾਈ ਨਹੀਂ ਕਰ ਰਹੀਆਂ। ਵੀਹ ਤਰੀਕ ਨੂੰ ਐਲਾਨ ਕੀਤਾ ਹੈ। ਅਸੀਂ ਤਾਂ ਸਿਰਫ ਚੰਡੀਗੜ੍ਹ ਦੇ ਰਸਤੇ ਦੇ ਵਿੱਚ ਜਿਹੜੇ ਟੋਲ ਆਉਂਦੇ ਨੇ, ਉਹ ਜਿਸ ਤਰ੍ਹਾਂ ਸ਼ਹੀਦ ਬਾਬਾ ਬੋਤਾ ਸਿੰਘ, ਸ਼ਹੀਦ ਬਾਬਾ ਗਰਜਾ ਸਿੰਘ ਨੇ ਉਸ ਸਮੇਂ ਦੀ ਸਰਕਾਰ ਨੂੰ ਜਗਾਉਣ ਲਈ ਕਿ ਸਿੱਖ ਅਜੇ ਜਿੰਦਾ ਨੇ, ਮਰੇ ਨਹੀਂ, ਮੁੱਕੇ ਨਹੀਂ, ਉਹਨੇ ਆਨਾ ਗੱਡਾ ਤੇ ਟਕਾ ਖੋਤੇ ਨੂੰ ਟੈਕਸ ਲਾਇਆ ਸੀ। ਅਸੀਂ ਇਹ ਸਰਕਾਰਾਂ ਨੂੰ ਜਗਾਉਣ ਲਈ ਉਸ ਦਿਨ ਵੀਹ ਤਰੀਕ ਨੂੰ ਗਿਆਰਾਂ ਤੋਂ ਦੋ ਵਜੇ ਚੰਡੀਗੜ੍ਹ ਦੇ ਜਿਹੜੇ ਰਸਤੇ ਆਉਣੇ ਆ, ਉਹਨਾਂ ਦੇ ਉੱਤੇ ਟੋਲ ਫ੍ਰੀ ਲੋਕਾਂ ਲਈ ਕਰਨ ਨੂੰ ਐਲਾਨ ਕੀਤਾ। ਸਾਡੀ ਸੁਣਵਾਈ ਨਹੀਂ ਹੋਈ। ਅਸੀਂ ਕੋਈ ਪ੍ਰਸ਼ਾਸਨ ਨੂੰ, ਕੋਈ ਲੋਕਾਂ ਨੂੰ ਤੰਗ ਨਹੀਂ ਕਰਨਾ ਚਾਹੁੰਦੇ। ਅਸੀਂ ਉਹ ਟੋਲ ਫ੍ਰੀ ਕਰਨ ਦਾ ਐਲਾਨ ਕੀਤਾ, ਪਰ ਨਾਲ ਹੀ ਅਸੀਂ ਤਾਂ ਇੰਨਾ ਕੀਤਾ ਸੀ ਸਾਡੇ ਜਿਹੜੇ ਚੰਡੀਗੜ੍ਹ ਨੂੰ, ਪਰ ਸਾਡੇ ਜਿਹੜੇ ਸਾਡੇ ਸੰਗੀ ਸਾਥੀ ਨੇ, ਬਠਿੰਡਾ ਸਾਹਿਬ ਨੇ, ਆਪਣਾ ਬਲਵਿੰਦਰ ਸਿੰਘ ਜੀ ਨੇ, ਉਹਨਾਂ ਨੇ ਫਿਰੋਜ਼ਪੁਰ, ਉਹਨਾਂ ਨੇ ਬਠਿੰਡੇ ਵਾਲੇ, ਕਾਹਨ ਸਿੰਘ ਵਾਲਾ ਨੇ ਲੁਧਿਆਣੇ ਵਾਲਾ, ਗੁਰਿੰਦਰ ਸਿੰਘ ਬਾਜਵਾ ਨੇ ਆਪਣੇ ਬਟਾ ਆਪਣੇ ਗੁਰਦਾਸਪੁਰ ਵਾਲੇ, ਇਹ ਟੋਲ ਪਲਾਜ਼ੇ ਤੇ ਪਟਿਆਲੇ ਵਾਲੇ, ਇਹ ਟੋਲ ਪਲਾਜ਼ੇ ਤੇਰਾਂ ਬਣਦੇ ਨੇ ਜਿਹੜੇ ਸਾਡੇ ਸੰਗੀ ਸਾਥੀ ਨੇ, ਸਾਡਾ ਕਿਸਾਨ ਜਥੇਬੰਦੀਆਂ ਨੂੰ।
ਮਤਲਬ ਤੇਰਾਂ ਟੋਲ ਪਲਾਜ਼ੇ ਬੰਦ ਰਹਿਣਗੇ ਉਸ ਦਿਨ ਸਿੱਧਾ ਤਿੰਨ ਘੰਟੇ ਲਈ।
ਤਿੰਨ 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 ਘੰਟੇ ਤੁਸੀਂ ਬੰਦ ਕਹਿ ਲਓ, ਅਸੀਂ ਕਹਿੰਦੇ ਟੋਲ ਪਲਾਜ਼ੇ ਖੁੱਲਣਗੇ ਲੋਕਾਂ ਲਈ, ਫ੍ਰੀ ਹੋਣਗੇ, ਉਹਨਾਂ ਨੂੰ ਕੋਈ ਟੈਕਸ ਨਹੀਂ ਦੇਣਾ ਪਵੇਗਾ। ਵੈਸੇ ਵੀ ਕਈ ਟੋਲ ਪਲਾਜ਼ੇ ਇਹੋ ਜਿਹੇ ਨੇ, ਸਰਕਾਰ ਨੂੰ ਖਿਆਲ ਰੱਖਣਾ ਚਾਹੀਦਾ, ਉਹਨਾਂ ਦੇ ਸਮਾਂ ਵੀ ਪੂਰਾ ਹੋ ਚੁੱਕਾ, ਉਹਨਾਂ ਦਾ ਟਾਈਮ ਵੀ ਪੂਰਾ ਹੈ, ਟੈਂਡਰ ਦਾ ਸਮਾਂ ਵੀ ਪੂਰਾ ਹੋ ਚੁੱਕਾ, ਧੱਕੇ ਨਾਲ ਲੋਕਾਂ ਕੋਲ ਟੈਕਸ ਲਈ ਜਾਂਦੇ ਨੇ, ਕਈਆਂ ਦੇ ਪੁਲ ਟੁੱਟੇ ਹੋਏ ਨੇ, ਉਹ ਕੋਈ ਰਿਪੇਅਰ ਨਹੀਂ ਕਰ ਰਹੇ। ਇਹ ਸਰਕਾਰ ਨੂੰ ਖਿਆਲ ਰੱਖਣਾ ਚਾਹੀਦਾ ਵੀ ਕਿਹੜੇ ਕਿਹੜੇ ਉਹਨਾਂ ਦੇ ਟੈਂਡਰ ਖਤਮ ਹੋਏ ਨੇ, ਉਹਨਾਂ ਦੇ ਟੋਲ ਪਲਾਜ਼ੇ ਫ੍ਰੀ ਹੋਏ ਚਾਹੀਦੇ, ਉਹਨਾਂ ਦਾ ਕੋਈ ਉਹਨਾਂ ਕੰਪਨੀਆਂ ਕੋਈ ਖਰਚ ਨਹੀਂ ਕਰ ਰਹੀਆਂ। ਇਹ ਸਰਕਾਰ ਨੂੰ ਜਗਾਉਣ ਲਈ ਜੇ ਉਸ ਦਿਨ ਵੀਹ ਤਰੀਕ ਨੂੰ ਸਾਡੀ ਸਰਕਾਰ ਨੇ ਫੇਰ ਨਾ ਸੁਣਵਾਈ ਕੀਤੀ, ਫਿਰ ਅਸੀਂ ਜਿੰਨੇ ਵੀ ਚੰਡੀਗੜ੍ਹ ਦੇ ਰਸਤੇ ਇੱਕ ਦਿਨ ਜ਼ਰੂਰ ਬੰਦ ਕਰਨੇ, ਇਹਨਾਂ ਨੂੰ ਦੱਸਣਾ।
ਇਹ ਵੱਡਾ ਐਲਾਨ ਜ਼ਰੂਰ ਹੈ, ਪਰੰਤੂ ਇਹਦੇ ਵਿੱਚ ਜਿਹੜੀ ਗੱਲ ਕੀਤੀ ਜਾ ਰਹੀ ਹੈ ਕਿ ਬੰਦੀ ਸਿੰਘਾਂ ਨੂੰ ਰਿਹਾਈ ਕਿਉਂ ਨਹੀਂ ਹੋ ਰਹੀ, ਜਿਨ੍ਹਾਂ ਨੂੰ ਪਰੋਲ ਵੀ ਦਿੱਤੀ ਗਈ ਹੈ ਭਿਉਰਾ ਸਾਹਿਬ ਨੂੰ ਤੇ ਤਾਰਾ ਜੀ ਨੂੰ, ਕੀ ਅੜਚਨ ਕੀ ਆ ਰਹੀ?
ਅੜਚਣ ਕੋਈ ਨਹੀਂ ਜੀ, ਸਰਕਾਰ ਦੀ ਨੀਤ ਨਹੀਂ ਸਾਫ਼। ਜਿਹੜਾ ਇੱਕ ਕੈਦੀ ਬੰਦਾ ਹੋ ਜਾਂਦਾ, ਕਿਸੇ ਵੀ ਤਰ੍ਹਾਂ ਦਾ ਕ੍ਰਾਈਮ ਕਰਕੇ ਜੇਲ੍ਹ 'ਚ ਗਿਆ, ਉਹਦਾ ਇੱਕ ਪੈਰੋਲ ਲੈਣ ਦਾ, ਛੁੱਟੀ ਲੈਣ ਦਾ ਹੱਕ ਹੈ। ਸਾਲ 'ਚ ਦੋ ਵਾਰੀ ਉਹ ਛੁੱਟੀ ਜਾ ਸਕਦਾ ਆਪਣੇ ਪਿੰਡ।
ਮੈਂ ਹੈਰਾਨ ਆਏ, ਇਹ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਸਾਲ ਤੋਂ, ਕਈ ਅਠਾਈ ਅਠਾਈ ਸਾਲ ਤੋਂ ਉਹਨੂੰ ਪਰੋਲ ਹੀ ਨਹੀਂ ਮਿਲੀ। ਉਹਨਾਂ ਦਾ ਹੱਕ ਕਿਉਂ ਖੋਇਆ ਜਾ ਰਿਹਾ ਉਹਨਾਂ ਨੂੰ? ਇਹ ਸਾਨੂੰ
ਹੁਣ ਅਦਾਲਤ ਨੇ ਦਿੱਤੀ ਵੀ ਹੈ ਤੇ ਉਹਦੇ ਬਾਵਜੂਦ ਕਿਉਂ ਨਹੀਂ ਪ੍ਰੋਸੀਜਰ ਹੋ ਰਿਹਾ?
ਦੇਖੋ, ਇਹ ਇਹ ਪ੍ਰਸ਼ਾਸਨ, ਇਹ ਤਾਂ ਸਵਾਲ ਪ੍ਰਸ਼ਾਸਨ ਨੂੰ ਕੀਤਾ ਜਾ ਸਕਦਾ।
ਪਰ ਤੁਹਾਡੇ ਨਜ਼ਰੀਏ 'ਚ ਕੀ ਹੈ?
ਇਹ ਵਿਤਕਰਾ ਜੀ, ਸਿੱਖਾਂ ਨੂੰ ਪਹਿਲੇ ਸ਼ਹਿਰੀ ਮੰਨਿਆ ਨਹੀਂ ਜਾ ਰਿਹਾ। ਜੇ ਦੂਸਰਿਆਂ ਵਾਂਗੂ ਇਹ ਵਿਤਕਰਾ ਨਾ ਕਰਨ, ਸਿੱਖ ਵੀ ਬਹੁਤ ਮਲਾਪੜੇ ਨੇ, ਥਾਂ ਥਾਂ ਲੰਗਰ ਲਾਉਂਦੇ ਨੇ, ਸੇਵਾਵਾਂ ਕਰਦੇ ਨੇ, ਪੰਜਾਬ ਦੀ ਤਰੱਕੀ ਲਈ, ਭਾਰਤ ਦੀ ਤਰੱਕੀ ਲਈ ਕਿੰਨਾ ਕੰਮ ਕੀਤਾ। ਇਹ ਦੱਸਣ ਵੀ ਕਿੰਨੇ ਪਰਸੈਂਟ ਅਨਾਜ ਜਾ ਰਿਹਾ, ਕਣਕ, ਚੌਲ, ਜਿੰਨਾ ਸਾਰਾ ਮੁਲਕ ਪੈਦਾ ਕਰ ਰਿਹਾ ਉਹ ਉਹ ਅੱਧਾ ਇਹ ਪੰਜਾਬ ਹੀ ਕਰ ਰਿਹਾ। ਇਹਨਾਂ ਦਾ ਵਿਤਕਰਾ ਨਹੀਂ ਹੋਣਾ ਚਾਹੀਦਾ। ਇਹ ਤਾਂ ਹੀ ਸਾਨੂੰ ਸੜਕ ਤੇ ਬਹਿਣਾ ਪਿਆ। ਜੇ ਇਹ ਸਹੀ ਸਾਡੀ ਕਾਰਵਾਈ ਹੁੰਦੀ, ਸਾਨੂੰ ਕਿਉਂ ਸੜਕ ਤੇ ਬਹਿਣਾ ਪਿਆ?
ਜੇ ਵਿਤਕਰਾ ਮੁੱਕਦਾ ਹੈ ਤਾਂ ਸਮੱਸਿਆ ਹੱਲ ਹੁੰਦੀ ਹੈ।